ਪੰਜਾਬ ਨਾਟਸ਼ਾਲਾ ਸਾਹਮਣੇ ਖਾਲਸਾ ਕਾਲਜ ਦੇ ਵਿੱਚ ਕਲਾਸੀਕਲ ਸੰਗੀਤ ਦਾ ਇੱਕ ਪ੍ਰੋਗਰਾਮ ਦ ਰੂਮ ਮਿਊਜ਼ੀਕਲ ਅਕੈਡਮੀ ਵੱਲੋਂ ਕੀਤਾ ਗਿਆ। ਇਸ ਮੌਕੇ ਕਲਸਟਰ ਕਸ਼ਮੀਰ ਦੇ ਮੰਨੇ ਪ੍ਰਮੰਨੇ ਕਲਾਕਾਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ ਹੋਏ ਸਨ, ਜਿਨ੍ਹਾਂ ਨੂੰ ਸੁਣਨ ਵਾਸਤੇ ਵੱਡੀ ਗਿਣਤੀ ਵਿੱਚ ਸਰੋਤੇ ਵੀ ਪਹੁੰਚੇ ਸਨ। ਇਹ ਪ੍ਰੋਗਰਾਮ ਦੇ ਵਿੱਚ ਲੋਕਾਂ ਨੇ ਕਲਾਸੀਕਲ ਸੰਗੀਤ ਬਾਰੇ ਰੁਚੀ ਵਿਖਾਉਂਦੇ ਹੋਏ ਉਸ ਵੱਲ ਖਾਸ ਤਵੱਜੋ ਦਿੱਤੀ ਤੇ ਇਸ ਪ੍ਰੋਗਰਾਮ ਦਾ ਬੜੇ ਹੀ ਉਤਸ਼ਾਹ ਨਾਲ ਆਨੰਦ ਮਾਣਿਆ।
मैं श्री सुब्रतो दे हूँ, संगीत का एक छोटा सा सेवक हूँ। आज हमारा हजीरा देने के लिए हम उपस्थित हुए हैं अमृतसर शहर में। मैं बहुत आभार हूँ विपिन भाई का, जिन्होंने मुझे मौका दिया और मैं अपने संगीत के ज़रिए शांति की प्रयास करेंगे, लोगों के बीच में सुखाल रहें और प्रयास करेंगे कि पीस एंड हारमोनी संगीत के ज़रिए बचाए रखे और संगीत प्रेमी को आनंद देने के लिए प्रयास करूंगा और डेडिकेटेड टू हमारे गुरु जी।
ਹਾਂਜੀ, ਫਾਸਟਵੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦਿਪਿਨ ਰਾਜ, ਦਾ ਮਿਊਜ਼ਿਕ ਰੂਮ ਦਾ ਸੀਈਓ, ਤੇ ਅੱਜ ਸਾਡੀ ਨਾਟਸ਼ਾਲਾ ਦੇ ਵਿੱਚ ਇੱਕ ਧਿਆਨ ਰੰਗ ਸੰਗੀਤ ਉਤਸਵ ਕਰਕੇ ਇੱਕ ਇਵੈਂਟ ਹੈ, ਜਿਹੜਾ ਕਿ ਮੇਰੇ ਗੁਰੂ ਜੀ ਪੰਡਿਤ ਮਨੀ ਪ੍ਰਸਾਦ ਜੀ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਆਯੋਜਿਤ ਕਰ ਰਹੇ ਹਾਂ। ਔਰ ਅੱਜ ਸ਼ਾਮੀ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਥੇ ਬਹੁਤ ਸੋਹਣਾ ਇੱਕ ਕਾਲੇ- ਅ, ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਡੇ ਕੋਲ ਦਿੱਲੀ ਤੋਂ, ਪੁਣੇ ਤੋਂ, ਸ਼ਿਮਲੇ ਤੋਂ, ਹੋਰ ਵੀ ਇੰਡੀਆ ਦੇ ਕਾਫੀ ਹਿੱਸਿਆਂ ਤੋਂ ਕਲਾਕਾਰ ਆਏ ਨੇ। ਔਰ ਸਾਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਕਿ ਅੰਮ੍ਰਿਤਸਰ ਦੇ ਵਿੱਚ ਕਲਾਸੀਕਲ ਸੰਗੀਤ ਦਾ ਦੌਰ ਜਿਹੜਾ ਵਾਪਸ ਆ ਰਿਹਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਬਜ਼ੁਰਗਾਂ ਨਾਲੋਂ ਯੰਗਸਟਰਸ ਕੀ ਬਹੁਤ ਸਾਰੇ ਆਏ ਨੇ। ਪਹਿਲੇ ਨਾਲੋਂ ਵੀ ਹੋਰ ਹੁੰਮ ਹੁਮਾ ਕੇ ਦੁਨੀਆ ਪਹੁੰਚੀ ਹੈ, ਲੋਕ ਆਏ ਨੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਬਹੁਤ ਅੱਛਾ ਜਾ ਰਿਹਾ। ਧੰਨਵਾਦ।
ਇਹ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਆਇਆ ਹਾਂ ਪੰਜਾਬ ਨਾਟਸ਼ਾਲਾ ਦੇ ਵਿੱਚ, ਜਿੱਥੇ ਕਿ ਅੱਜ ਕਲਾਸੀਕਲ ਸੰਗੀਤ ਦੇ ਮੰਨੇ ਪਰਮੰਨੇ ਅ, ਜਿਹੜੇ ਅ, ਕਲਾਕਾਰ ਨੇ, ਉਹ ਆਏ ਹੋਏ ਨੇ ਤੇ ਆਪਣੀ ਕਲਾ ਦਾ ਫਨ ਵਿਖਾਉਣਗੇ। ਇਹ ਪ੍ਰੋਗਰਾਮ ਦਾ ਮਿਊਜ਼ਿਕ ਰੂਮ ਵੱਲੋਂ ਆਯੋਜਿਤ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇੱਥੇ ਕਾਫੀ ਗਿਣਤੀ ਦੇ ਵਿੱਚ ਅ, ਜਿਹੜੇ ਇਹਨਾਂ ਦੇ ਸਰੋਤੇ ਨੇ ਕਲਾਸੀਕਲ ਸੰਗੀਤ ਦੇ, ਉਹਨਾਂ ਨੂੰ ਵੀ ਨਿਮੰਤਰਣ ਦਿੱਤਾ ਗਿਆ ਹੈ ਤੇ ਵੱਡੀ ਗਿਣਤੀ ਵਿੱਚ ਇੱਥੇ ਲੋਕ ਆ ਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।